ਔਰਤ ਨੇ ਨਹੀਂ ਚੱਲੀ ਐਨਆਰਆਈ ਦੀ ਮੁਖੌਲਬਾਜੀ ਤਾਂ ਸ਼ੂਰੀਆਂ ਮਾਰ ਕੇ ਕਰਤਾ ਕਤਲ ਗੁਦਾਸਪੁਰ ਪੁਲਿਸ ਨੇ ਪੁਰਾਣਾ ਸ਼ਾਲਾ ਪੁਲਿਸ ਸਟੇਸ਼ਨ ਅਦੀਨਪੰਦੇ ਪਿੰਡ ਨਮਾ ਬਹਾਦਰ ਚ 8 ਸਾਲਾਂ ਬਾਅਦ ਆਏ ਇੱਕ ਐਨਆਰਆਈ ਵਿਅਕਤੀ ਨੇ ਮਾਮੂਲੀ ਇਹੀ ਗੱਲ ਤੋਂ ਬਾਅਦ ਇੱਕ 48 ਸਾਲਾ ਔਰਤ ਦਾ ਚਾਕੂ ਨਾਲ वार ਕਰਕੇ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਸਬੰਧੀ ਪੁਰਾਣਾ ਸ਼ਾਲਾ ਪੁਲਿਸ ਨੇ ਉਕਤ ਐਨਆਰਆਈ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰਕੇ ਦੋਸ਼ੀ ਦੀ ਪਾਲ ਸ਼ੁਰੂ ਕਰ ਦਿੱਤੀ ਹੈ ਮ੍ਰਿਤਕਾ ਦੇ ਪਤੀ ਬਲਵਿੰਦਰ ਸਿੰਘ ਵੱਲੋਂ ਪੁਲਿਸ ਨੂੰ ਕੀਤੀ ਸ਼ਿਕਾਇਤ ਅਨੁਸਾਰ ਪਿੰਡ ਨਮਾ ਬਹਾਦਰ ਦੀ ਰਹਿਣ ਵਾਲੀ 48 ਸਾਲਾ ਔਰਤ ਸਲਿੰਦਰ ਕੌਰ ਨਾਲ ਕੁਝ ਦਿਨ ਪਹਿਲਾਂ ਪਿੰਡ ਦੇ ਹੀ ਇੱਕ ਐਨਆਰਆਈ ਨੌਜਵਾਨ ਨਿਰੰਜਨ ਸਿੰਘ ਵੱਲੋਂ ਮਖੌਲਵਾਜੀ ਕੀਤੀ ਗਈ ਸੀ ਜਿਸ ਦਾ ਮ੍ਰਿਤਕਾ ਸਲਿੰਦਰ ਕੌਰ ਵੱਲੋਂ ਵਿਰੋਧ ਕੀਤਾ ਗਿਆ ਸੀ ਇਸੇ ਰੰਜਿਸ਼ ਤਹਿਤ ਨਿਰੰਜਨ ਸਿੰਘ ਪੁੱਤਰ ਚਰਨ ਸਿੰਘ ਨੇ ਬੀਤੀ ਰਾਤ ਗੁਆਡ ਦੀ ਇੱਕ ਹਵੇਲੀ ਵਿੱਚ ਗਏ ਪਤੀ-ਪਤਨੀ ਨਾਲ ਗਾਲੀ-ਗਲੋਚ ਕੰਨਾ ਸ਼ੁਰੂ ਕਰ ਦਿੱਤਾ ਤੇ ਜਦੋਂ ਪਤਨੀ ਹਵੇਲੀ ਤੋਂ ਬਾਹਰ ਆਈ ਤਾਂ ਉਸ ਨੂੰ ਗਲੀ ਵਿੱਚ ਚਾਕੂ ਨਾਲ ਤਿੰਨ ਵਾਰ ਕਰਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਇਸ ਵੰਦੀ ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਾ ਤਾਂ ਉਸ ਨੇ ਤੁਰੰਤ ਜ਼ਖਮੀ ਔਰਤ ਨੂੰ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲੇ ਵਿੱਚ ਦਾਖਲ ਕਰਵਾਇਆ ਜਿੱਥੇ ਉਸ ਦੀ ਮੌਤ ਹੋ ਗਈ ਦਸਾਯੋਗ ਹੈ ਕਿ ਦੋਸ਼ੀ ਐਨਆਰਆਈ ਨਿਰੰਜਨ ਸਿੰਘ 8 ਸਾਲ ਬਾਅਦ ਵਿਦੇਸ਼ ਗ੍ਰਿਸ਼ਤ ਤੋਂ ਕੁਝ ਦਿਨ ਪਹਿਲਾਂ ਹੀ ਆਇਆ ਸੀ ਦੂਜੇ ਪਾਸੇ ਪੁਰਾਣਾ ਸ਼ਾਲਾ ਪੁਲਿਸ ਨੇ ਇਸ ਸਬੰਧੀ লাশ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਗੁਰਦਾਸਪੁਰ ਪਹੁੰਚ ਦਿੱਤਾ ਹੈ ਅਤੇ ਦੋਸ਼ੀ ਨਿਰੰਜਨ ਸਿੰਘ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਦੇ ਲੱਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ। ਸਰਪੰਚ ਨਵਾਂ ਪਿੰਡ ਬਾਹਦਰ ਸੁਰਿੰਦਰ ਸਿੰਘ ਸਾਜਾ ਰਾਤ ਦੇਰ ਰਾਤ 9:30 ਵਜੇ ਨਾਲ ਮੈਨੂੰ ਕਸ਼ਮੀਰ ਸਿੰਘ ਜੀ ਦਾ ਫੋਨ ਆਇਆ ਕਿ ਇਦਾਂ ਦਾ ਕਰਕੇ ਜਿਹੜੀ ਵਾਰਦਾਤ ਆ ਇਹ ਨਰਿੰਦਰ ਸਿੰਘ ਨੇ ਕੀਤੀ ਆ ਜੋ ਕਿ ਸੁਰਿੰਦਰ ਕੌਰ ਮੈਂ ਮੌਕੇ ਮذابਕ ਉੱਤੇ ਪਹੁੰਚਿਆ ਰਾਤੀ 9:30 ਵਜੇ ਪਰ ਟੈਂਜਨ ਸਿੰਘ ਸਾਨੂੰ ਚਰਨ ਸਿੰਘ ਵਾਸੀ ਨਵਾਂ ਪਿੰਡ ਬਾਹਦਰ ਜੋ ਕਿ 1990 ਦਾ ਵਿਦੇਸ਼ ਰਹਿੰਦਾ ਹਰ ਸਾਲ-ਸਾਲ ਛੁੱਟੀ ਆਂਦਾ ਹੋ। ਤੇ ਰਾਤ ਜੀ ਤੋਂ ਪਹਿਲਾਂ ਮੇਰੇ ਜਾਣ ਤੋਂ ਪਹਿਲਾਂ ਉਹ ਇਹ ਆਪਣੇ ਸ੍ਰਿੰਦਰਕੌਰ ਨੂੰ ਲੈ ਕੇ ਹਸਪੀਟਲ ਆ ਗਏ ਸੀ ਮੁਰਕੀ ਮੈਂ ਪੁਲਿਸ ਨੂੰ ਇਨਫੋਰਮ ਕੀਤਾ ਸ੍ਰਿੰਦਰਕੌਰ ਨੂੰ ਕੀ ਉਹਨਾਂ ਨੇ ਕਿ ਜੱਤੀ ਉਹਨਾਂ ਦੀ ਉਹਨਾਂ ਦੀ ਰੰਜਿਸ਼ ਕੋਈ 5-7 ਦਿਨ ਪਹਿਲਾਂ ਜਿਹੋਨਾਂ ਦੇ ਪਰਿਵਾਰ ਦੇ ਦੱਸਣ ਦੇ ਮੁਤਾਬਕ 5 ਦਿਨ ਪਹਿਲਾਂ ਉਹਨਾਂ ਦੀ ਕੋਈ ਮਾਮੂਲੀ ਟਕਰਾਰ ਹੋਇਆ ਜਿਹਦੇ ਕਾਰਨ ਕਰਕੇ ਉਹਨਾਂ ਰੰਜਿਸ਼ ਕਰਕੇ ਇਹ ਜਦੋਂ ਆਪਣੇ ਘਰ ਵੱਲੋਂ ਆ ਰਹੇ ਸੀ ਤੇ ਉਹਨਾਂ ਨੇ ਜਿਹੜੇ ਦੋ ਤਿੰਨ ਕਿਰਚਾ ਮਾਰ ਕੇ ਤੇ ਉਹਦਾ ਜਿਹੜੇ ਗੰਭੀਰ ਹਾਲਤ ਵਿੱਚ ਨੂੰ ਜ਼ਖਮੀ ਕਰ ਦਿੱਤਾ ਲਗਭਗ ਕਿੰਨੇ ਵਜੇ ਦੀ ਗੱਲ ਆ ਤਕਰੀਬਨ 10:00 ਵਜੇ ਦੇ ਕਰੀਬ ਸੀ ਜੀ ਜਦੋਂ ਮੁਰਗਨ ਚਕਮੀ ਕਰਤਾ ਫਿਰ ਨਾਜਦਵਾਨ ਨੇ ਮੈਂ ਫੋਨ ਕੀਤਾ ਫਿਰ ਹਸਪਤਲ ਲੈ ਕੇ ਬਰੋਲ ਆਏ ਨੇ ਤੇ ਦਿਨ ਰਾਤ ਬਾਅਦ ਚ ਕੋਈ ਸਵੇਰੇ 4 ਵਜੇ ਜਿਹੜੀ ਉਹਦੀ ਡੈਥ ਹੋ ਗਈ ਆ ਅਤੇ ਪਰਚਾ ਤੇ ਪੁਲਿਸ ਵੱਲੋਂ ਮੈਡਮ ਐਸ.ਐਚ. ਕ੍ਰਿਸ਼ਮਾ ਨੇ ਦੱਸਿਆ ਕਿ ਕਰ ਲਿਆ ਗਿਆ ਸੱਚੇ ਹੁਣ ਕੀ ਮੰਗ ਕਰਦੇ ਐਫ.ਆਈ.ਆਰ ਉਹਦੇ ਨਰਿੰਦਰ ਸਿੰਘ ਸਨਫ ਚਰਨ ਸਿੰਘ ਦੇ ਖਿਲਾਫ ਦਰਜ ਕੀਤੀ ਗਈ ਆ ਹੁਣ ਮੰਗ ਇਹੋ ਕੀਤੀ ਜਾ ਸਕਦੀ ਹੈ ਕਿ ਪੁਲਿਸ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਤਾਂ ਕਿ ਹੋਰ ਕੋਈ ਨੁਕਸਾਨ ਨਾ ਇਹ ਪਰਿਵਾਰ ਦਾ ਕਰ ਸਕੇ ਉਹ ਕਿਉਂਕਿ ਨਰਿੰਦਰ ਸਿੰਘ ਅਜੇ ਤੱਕ ਬਾਹਰ ਹੈ ਗ੍ਰਿਫਤੂ ਬਾਹਰ ਉਹ ਇਹ ਪਰਿਵਾਰ ਦਾ ਹਜ ਤੱਕ ਵੀ ਨੁਕਸਾਨ ਕਰ ਸਕਦਾ ਇਸ ਕਰਕੇ ਹਾਡੀ ਬੇਨਤੀ ਇਹੋ ਹੈ ਪੁਲਿਸ ਨੂੰ ਮੈਂ ਸਰਪੰਚ ਹੋਣ ਦੇ ਨਾਤੇ ਮੇਰੀ ਵੀ ਬੇਨਤੀ ਹੈ ਕਿ ਉਹ ਬੰਦੇ ਦੇ ਖਿਲਾਫ ਸਖਤ ਸੱਚ ਕਰਵਾਈ ਕੀਤੀ ਜਾਵੇ। ਦਾ ਨਾਮ ਸਰ ਹਰਮਨਪ੍ਰੀਤ ਸਿੰਘ ਮੈਂ ਜਾਨ ਨਵੇਂ ਪਿੰਡ ਬੱਧਰ ਰਹਿਣਾ ਸਰ। ਤੇ ਕੀ ਗੱਲ ਹੋਈ ਹੈ? ਸਰ ਰਾਤੀ ਸਰ ਅਲਮੋਲੀ ਜੀ ਨਾਲ ਤੋਂ ਸਰ ਲੱਗ ਕੇ ਸਰੀਕਾ ਸਰ ਦੇਣਾ ਸਰ ਚੱਕ ਕਲਿੱਕ ਕਲਿੱਕ ਜਾ। تو چا مارتیاں سارے میرے پہلا سارے دو اتھے ماریاں پھر سارے اتھے مارے جکر تے کناں نے ماریاں کی نام اڑا سارے انہاں نال انجن سینگ سارے گریس رندے پکے تے کی کو رنجے سی انہاں دے نال نہیں سر کوئی نہیں کوئی پانچ سات دن پہلا سارے کوئی ہوئی بول بنی وہ مولی ہوئی تے تو بچے چم اتیاں پھرتی ہویا سر کی چم مار کے سارے اینشیتے سارے تے اپڑو ہسپتال آہیں سارے اپڑو ہسپتال رات آہیں تے ਅੱਜ 3 ਵਜੇ ਡੈਥ ਹੋਈ ਆ ਤੇ ਕੀ ਉਹ ਐਫ ਇਹਦੀ ਕੋਈ ਕੰਪਲੇਨ ਕੀਤੀ ਕੋਈ ਹਾਂਜੀ ਸਰ ਕੀਤੀ ਸਰ ਸਹੀ ਸ਼ਤੀ ਸ਼ਤੀ ਉਹਨੂੰ ਪਕੜਿਆ ਜਾਏ ਸਰ ਫੜਿਆ ਜਾਏ ਇਨਸਾਫ ਚਾਹੀਦਾ ਸਰ ਗ੍ਰਿਫਤ ਹੋ ਰਹੀ ਦੀ ਹਾਂਜੀ ਇਹ ਕੱਲ ਸਾਨੂੰ ਰਾਤ ਨੂੰ ਅਬਰੋਲ ਹਸਪੀਟਲ ਤੋਂ ਇੰਟੀਮੇਸ਼ਨ ਆਈ ਸੀਗੀ ਕਿ ਇਸ ਤਰ੍ਹਾਂ ਇੱਕ ਲੇਡੀ ਜਿਹੜੇ ਹੈਗੇ ਆ ਉਹ ਬੂਸ ਤੇ ਨਾਲ ਐਡਮਿਟ ਹੋਏ ਆ ਤੇ ਜਿਸ ਤੇ ਇਨਫੋਰਮੇਸ਼ਨ ਮਿਲਦੀ ਏਐਸਆਈ ਸਤਪਾਲ ਸਿੰਘ ਨੇ ਤੁਰੰਤ ਜਾ ਕੇ ਉੱਥੇ ਹਸਪੀਟਲ 'ਚ ਵਿਜ਼ਿਟ ਕੀਤਾ ਸੀ ਤੇ ਡਾਕਟਰ ਸਾਹਿਬ ਨੇ ਉਹ ਦੋਨਾਂ ਨੂੰ ਅਨਫਿਟ ਦੱਸਿਆ ਸੀਗਾ ਸਟੇਟਮੈਂਟ ਦੇਣ ਦੇ ਤੇ अर्ਲੀ ਮਾਰਨਿੰਗ ਸਾਨੂੰ ਫਿਰ ਇਨਟੀਮੇਸ਼ਨ ਆਈ ਕਿ 4 ਕਵਜੇ ਨਾਲ ਕਿ ਜਿਹੜੀ ਲੈਬੀ ਐਕਸਪਾਇਰ ਹੋ ਗਈ ਹੈ ਤੇ ਅਕੋਰਡਿੰਗਲੀ ਫਿਰ ਅਸੀਂ ਬੰਦੀਆਂ ਤਰਾਮਾ ਤਹਿਤ ਮੁਕਦਮਾ ਦਰਜ ਕੀਤਾ ਤੇ ਫਰਦਰ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਕਹਾਣੀ ਕੀ ਸੀ ਮਾਮੂ ਕੀ ਪਰਿਵਾਰ ਲੋਕਾਂ ਕੀ ਦੱਸਿਆ ਗਿਆ ਇਹ ਜੀ ਰਿਲੇਟਿਵਸ ਨੇ ਦੋਨੋਂ ਜਿਹੜੀ ਡਿਸੀਜ਼ਡ ਹੈ ਤੇ ਅਕਿਊਜ਼ਡ ਦੋਨੋਂ ਰਿਲੇਟਿਵਸ ਸਿਗੇ ਸ਼ਰੀਕੇ ਜਿਹਨੂੰ ਲੱਗਦੇ ਨੇ ਤੇ ਇਹਨਾਂ ਦੀ ਆਪਸੀ ਕੋਈ ਲੋੜੀ ਵਾਲੇ ਦਿਨ ਛੋਟੀ ਮੋਟੀ ਗੱਲ ਤੋਂ ਕੋਈ ਆਪਸੀ ਬਹਿਸ ਵਾਜੀ ਤਕਰਾਰ ਹੋਈ ਸੀਗੀ ਕੋਈ ਬਹੁਤੀ ਗੱਲ ਨਹੀਂ ਸੀ ਆਪਸ ਵਿੱਚ ਤੇ ਉਸੇ ਤੈਸ਼ ਦੇ ਵਿੱਚ ਇਸ ਨੇ ਇਹ ਕੰਮ ਕੀਤਾ ਜੀ ਇਹਨਾਂ ਬਾਰੇ ਦੱਸਿਆ ਜਾ ਰਿਹਾ ਜੀ ਇਹ ਦੱਸਿਆ ਜਾ ਰਿਹਾ ਬੰਦਾ ਗ੍ਰੀਸ ਤੋਂ ਆਇਆ ਸੀਗਾ ਜੀ ਇੰਗਲਿਸਟਰੀ ਦੀ ਕੀ ਕੋਈ ਗਤੀਵਿਧੀ ਸੀ ਜੀ ਉਹ ਅਸੀਂ ਉਹਦੇ ਸੋਚ ਲਗਾਏ ਹੋਏ ਨੇ ਤੇ ਫਰਦਰ ਸਾਰੀ ਉਹਦੇ ਚ ਆਪਾਂ ਕਰਦੇ ਪਏ ਆ ਲੀਡ ਮਿਲੀ ਹੈ ਤੇ ਉਹਨੂੰ ਆਪਾਂ ਫੋਲੋ ਕਰ ਰਹੇ ਆ ਉਮੀਦ ਹੈ ਕਿ ਆਪਾਂ ਨੂੰ ਬਹੁਤ ਜਲਦੀ ਅਕਿਊਜ਼ਡ ਨੂੰ ਨੈਪ ਕਰ ਲਾਂਗੇ